ਪਟਿਆਲਾ ਦੇ ਵਿੱਚ ਤੜਕਸਾਰ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਪਟਿਆਲਾ ਦੇ ਨਜ਼ਦੀਕ ਬਾਰਨ ਹਰਦਾਸਪੁਰ ਪਿੰਡ ਦੇ ਕੋਲ ਸੜਕ ਹਾਦਸਾ ਵਾਪਰਦਾ ਹੈ। ਇਹ ਜਿਹੜਾ ਹਾਦਸਾ ਵਾਪਰਦਾ ਇੱਕ ਟਰੱਕ ਤੇ ਪੀਆਰਟੀਸੀ ਦੀ ਬੱਸ ਦੇ ਵਿੱਚ ਵਾਪਰਦਾ, ਜੋ ਸਵੇਰੇ ਸਵੇਰੇ ਤੜਕਸਾਰ ਪਟਿਆਲਾ ਤੋਂ ਜਲੰਧਰ ਪਠਾਨਕੋਟ ਵਾਲੀ ਸਾਈਡ ਨੂੰ ਜਾ ਰਹੀ ਸੀ। ਤੇ ਇਹ ਹਾਦਸਾ ਵਾਪਰਦਾ ਬਾਰਨ ਦੇ ਨਜ਼ਦੀਕ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਜਿਹੜੀ ਚੀਜ਼ਾਂ ਨੇ, ਬੱਸ ਦੀ ਗੱਲ ਕਰ ਲਓ ਚਾਹੇ ਟਰੱਕ ਦੀ ਗੱਲ ਕਰ ਲਓ, ਦੋਨਾਂ ਦੇ ਪਰਖੱਚੇ ਉੱਡ ਚੁੱਕੇ ਨੇ। ਤੇ ਉੱਥੇ ਹੀ ਜ਼ਖਮੀ ਦੀ ਗੱਲ ਕਰੀਏ, ਕਿੰਨੇ ਲੋਕ ਜ਼ਖਮੀ ਨੇ, ਤਾਂ ਜਾਣਕਾਰੀ ਆ ਰਹੀ ਹੈ ਕਿ ਪੰਜ ਤੋਂ ਛੇ ਲੋਕ ਜਿਹੜੇ ਜ਼ਖਮੀ ਨੇ ਤੇ ਉਹਨਾਂ ਦੇ ਵਿੱਚੋਂ ਜਿਹੜਾ ਡਰਾਈਵਰ ਤੇ ਕੰਡਕਟਰ ਹੈ ਬੱਸ ਦਾ, ਉਸ ਦੀ ਹਾਲਤ ਖਾਸੀ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਇਹ ਜਾਣਕਾਰੀ ਸਵੇਰੇ ਸਵੇਰੇ ਜਦੋਂ ਸਾਹਮਣੇ ਆਉਂਦੀ ਹੈ ਤਾਂ ਬੇਹੱਦ ਹੀ ਮੰਦਭਾਗੀ ਲੱਗਦੀ ਹੈ, ਕਿਉਂਕਿ ਸਵੇਰੇ ਸਵੇਰੇ ਬੰਦਾ ਕਹਿੰਦਾ ਕਿ ਰੱਬ ਦਾ ਨਾਮ ਲਓ, ਪਰ ਜਦੋਂ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਤਾਂ ਸਭ ਦੇ ਦਿਲਾਂ ਨੂੰ ਠੇਸ ਪਹੁੰਚਦੀ ਹੈ। ਪਟਿਆਲਾ ਦਾ ਬਾਰਨ ਦੇ ਨਜ਼ਦੀਕ ਦਾ ਮਾਮਲਾ ਦੱਸਿਆ ਜਾ ਰਿਹਾ। ਮੌਕੇ ਤੇ ਬੀਐਸਐਫ ਅਤੇ ਪੁਲਿਸ ਅਧਿਕਾਰੀ ਵੀ ਪਹੁੰਚ ਗਏ ਸੀ, ਜਿਨ੍ਹਾਂ ਦੇ ਵੱਲੋਂ ਜਿਹੜੇ ਉਹ ਮਰੀਜ਼ ਨੇ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਹੋਰ ਵੀ ਅਪਡੇਟਸ ਲਈ ਬਣੇ ਰਹੋ KRG ਨਿਊਜ਼ ਨਾਲ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਏਐਸਆਈ ਜਸਵਿੰਦਰ ਸਿੰਘ, ਮੈਂ ਚੌਂਕੀ ਫੱਗਣ ਮਾਜਰੇ ਤੋਂ।
ਸਰ, ਸਰਹੰਦ ਰੋਡ ਤੇ ਹਾਦਸਾ ਵਾਪਰਿਆ, ਕੀ ਹਾਦਸਾ ਵਾਪਰਿਆ?
ਇਹ ਇੱਕ ਪਨਬੱਸ ਸੀਗੀ ਪਠਾਨਕੋਟ ਡਿਪੂ ਦੀ। ਪਠਾਨਕੋਟ ਇਹ ਮੇਰ ਰੋਡ ਕੋਈ ਪੌਣੇ ਕੁ ਅਹ, ਆਪਣਾ ਸਾਢੇ ਪੰਜ ਪੌਣੇ ਛੇ ਦਾ ਟਾਈਮ ਸੀਗਾ ਕੋਈ। ਇਹ ਪਟਿਆਲਾ ਤੋਂ ਪਠਾਨਕੋਟ ਨੂੰ ਜਾ ਰਹੀ ਸੀਗੀ ਤੇ ਸਰਹੰਦ ਤੋਂ ਟਰੱਕ ਜਾ ਰਿਹਾ ਸੀਗਾ, ਇੱਕ ਸੀਮਿੰਟ ਦਾ ਭਰਿਆ ਹੋਇਆ ਸੀਗਾ। ਇਹ ਅਚਾਨਕ ਕੋਈ ਉਹਨਾਂ ਦਾ ਮਿਸਹੈਪਨਿੰਗ ਹੋ ਕੇ, ਮਤਲਬ ਕਿ ਅਨਬੈਲੈਂਸ ਹੋ ਕੇ ਟੱਕਰ ਹੋ ਗਈ।
ਸਰ, ਕੋਈ ਜਾਨੀ ਨੁਕਸਾਨ ਕੁਛ ਹਾਦਸੇ?
ਜਾਨੀ ਨੁਕਸਾਨ ਫਿਲਹਾਲ ਇੱਥੇ ਸਾਡਾ ਕੁਛ ਨਹੀਂ। ਅਸੀਂ ਜਿਹੜੇ ਵੀ ਸੀਗੇ ਕੇਅਰਫੁਲੀ ਐਸਐਸਐਫ ਦੀ ਮਦਦ ਨਾਲ ਤੇ ਹੋਰ ਪਬਲਿਕ ਦੀ ਮਦਦ ਨਾਲ ਜਿਹੜੀਆਂ ਸਵਾਰੀਆਂ ਨੇ ਉਹ ਹਸਪੀਟਲ 'ਚ ਭੇਜ ਦਿੱਤੀ।
ਸਰ, ਕਿੰਨੇ ਕੇ ਲੋਕ ਜ਼ਖਮੀ ਹੋਣ ਦੀ ਮਿਆਦ?
ਕੋਈ ਚ- ਚਾਰ ਪੰਜ ਲੋਕ ਸੀਗੇ ਅਹ, ਤੇ ਕੋਈ ਜ਼ਿਆਦਾ ਨਹੀਂ ਸੀਗਾ। ਕੰਡਕਟਰ ਤੇ ਡਰਾਈਵਰ ਥੋੜਾ ਕੁ ਜ਼ਿਆਦਾ ਉਹ ਸੀ।